ਸਰੀਰਧਾਰੀ ਇਨਸਾਨ ਅਮਰ ਰਹੇ, ਅਮਰ ਰਹੇ। ਉਹ ਮੈਡੀਕਲ ਖੋਜਾਂ ਲਈ ਬਾਡੀਆਂ ਦੀ ਲੋੜ ਸੀ, ਸ਼ਰੀਰਾਂ ਦੀ ਲੋੜ ਸੀ, ਮ੍ਰਿਤ ਸ਼ਰੀਰਾਂ ਦੀ ਲੋੜ ਸੀ ਤੇ ਉਸ ਲੋੜ ਨੂੰ ਜੋ ਪੂਰਾ ਕੀਤਾ ਉਹ ਡੇਰਾ ਸੱਚਾ ਸੌਦਾ ਨੇ। ਪਰ ਸਾਰੇ ਜੋ ਵੀ ਸੱਜਣ ਅੱਜ ਤੋਂ ਪਹਿਲਾਂ ਇਸ ਤਰੀਕੇ ਦੀ ਜੋ ਪ੍ਰਕਿਰਿਆ ਹੈ, ਇਹ ਪ੍ਰੋਸੈਸ ਹੈ, ਇਹ ਪਹਿਲੀ ਵਾਰ ਦੇਖ ਰਹੇ ਹੋਣਗੇ ਕਿ ਐਂਬੂਲੈਂਸ ਖੜੀ ਹੈ ਔਰ ਉਸ ਦੇ ਉੱਤੇ ਲਿਖਿਆ ਹੈ ਸੱਚਖੰਡ ਵਾਸੀ।
ਡੇਰਾ ਸੱਚਾ ਸੌਦਾ ਦੀ ਪਵਿੱਤਰ ਪ੍ਰੇਰਣਾ ਤਹਿਤ ਬਲਾਕ Bathinda ਦੇ ਇੱਕ ਡੇਰਾ ਸ਼ਰਧਾਲੂ ਦੇ ਦੇਹਾਂਤ ਉਪਰੰਤ ਉਸ ਵੱਲੋਂ ਕੀਤੇ ਗਏ ਪ੍ਰਣ ਨੂੰ ਪੂਰਾ ਕਰਦਿਆਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਮਿਰਤਕ ਦੇਹ ਨੂੰ ਮੈਡੀਕਲ ਖੋਜਾਂ ਲਈ ਦਾਨ ਕੀਤਾ ਹੈ। ਪ੍ਰਾਪਤ ਵੇਰਵਿਆਂ ਮੁਤਾਬਿਕ ਬਲਾਕ Bathinda ਦੇ ਏਰੀਆ ਮਹਿਣਾ ਚੌਂਕ ਦੀ ਸੇਵਾਦਾਰ ਮਾਤਾ ਤਾਰਾਵੰਤੀ ਇੰਸਾਂ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਬੇਟੇ ਜੋਗਿੰਦਰ ਕੁਮਾਰ, ਸੁਸ਼ੀਲ ਕੁਮਾਰ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਅੰਤਿਮ ਸੰਸਕਾਰ ਕਰਨ ਦੀ ਬਜਾਏ ਸਰੀਰ ਨੂੰ ਮੈਡੀਕਲ ਖੋਜਾਂ ਲਈ ਮੁਜ਼ੱਫਰਨਗਰ ਮੈਡੀਕਲ ਕਾਲਜ ਅਤੇ ਹਸਪਤਾਲ ਮੁਜ਼ੱਫਰਨਗਰ, ਉੱਤਰ ਪ੍ਰਦੇਸ਼ ਨੂੰ ਦਾਨ ਕਰਕੇ ਮਾਨਵਤਾ ਤੇ ਵੱਡਾ ਉਪਕਾਰ ਕੀਤਾ ਹੈ। ਇਸ ਮੌਕੇ ਮਾਤਾ ਤਾਰਾਵੰਤੀ ਇੰਸਾਂ ਅਮਰ ਰਹੇ, ਜਬ ਤੱਕ ਸੂਰਜ ਚਾਂਦ ਰਹੇਗਾ, ਮਾਤਾ ਤਾਰਾਵੰਤੀ ਇੰਸਾਂ ਤੇਰਾ ਨਾਮ ਰਹੇਗਾ ਦੇ ਨਾਅਰਿਆਂ ਨਾਲ ਮ੍ਰਿਤਕ ਦੀ ਦੇਹ ਨੂੰ ਰਿਸ਼ਤੇਦਾਰਾਂ, ਸਨੇਹੀਆਂ ਅਤੇ ਵੱਡੀ ਗਿਣਤੀ ਵਿੱਚ ਬਲਾਕ ਦੀ ਸਾਧ ਸੰਗਤ ਤੋਂ ਇਲਾਵਾ ਇਲਾਕਾ ਨਿਵਾਸੀਆਂ ਨੇ ਮ੍ਰਿਤਕ ਦੇ ਨਿਵਾਸ ਸਥਾਨ ਤੋਂ ਕਾਫਲੇ ਦੇ ਰੂਪ ਵਿੱਚ ਅੰਤਿਮ ਵਿਦਾਇਗੀ ਦਿੱਤੀ। ਇਸ ਤੋਂ ਪਹਿਲਾਂ ਡੇਰਾ ਸੱਚਾ ਸੌਦਾ ਦੀ ਪਵਿੱਤਰ ਮਰਿਆਦਾ ਮੁਤਾਬਿਕ ਬੇਨਤੀ ਅਰਦਾਸ ਦਾ ਸ਼ਬਦ ਬੋਲਿਆ ਗਿਆ। ਇਸ ਮੌਕੇ ਪ੍ਰੇਮੀ ਸੇਵਕ ਵਿਨੋਦ ਇੰਸਾਂ ਅਤੇ ਪ੍ਰੇਮੀ ਸੇਵਕ ਨੀਤੂ ਇੰਸਾਂ ਨੇ ਦੱਸਿਆ ਕਿ ਅੱਜ ਸਵੇਰੇ ਮਾਤਾ ਤਾਰਾਵੰਤੀ ਇੰਸਾਂ ਦਾ ਦੇਹਾਂਤ ਹੋ ਗਿਆ ਸੀ। ਉਹਨਾਂ ਮੌਤ ਉਪਰੰਤ ਸਰੀਰਦਾਨ ਕਰਨ ਦਾ ਪ੍ਰਣ ਲਿਆ ਹੋਇਆ ਸੀ, ਜਿਸ ਨੂੰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਪੂਰਾ ਕੀਤਾ ਹੈ। ਇਸ ਮੌਕੇ ਵਾਰਡ ਨੰਬਰ 26 ਦੇ ਕੌਂਸਲਰ ਸੰਦੀਪ ਬੋਬੀ ਨੇ ਆਖਿਆ ਕਿ ਅੱਜ ਮਾਤਾ ਤਾਰਾਵੰਤੀ ਇੰਸਾਂ ਨੇ ਜੋ ਕਾਰਜ ਕੀਤਾ ਹੈ, ਉਹ ਵਾਕਈ ਹਮੇਸ਼ਾ ਯਾਦ ਰਹੇਗਾ।
ਉਹ ਮੈਡੀਕਲ ਖੋਜਾਂ ਲਈ ਬਾਡੀਆਂ ਦੀ ਲੋੜ ਸੀ, ਸ਼ਰੀਰਾਂ ਦੀ ਲੋੜ ਸੀ, ਮ੍ਰਿਤ ਸ਼ਰੀਰਾਂ ਦੀ ਲੋੜ ਸੀ ਤੇ ਉਸ ਲੋੜ ਨੂੰ ਜੋ ਪੂਰਾ ਕੀਤਾ ਉਹ ਡੇਰਾ ਸੱਚਾ ਸੌਦਾ ਦੇ ਜੋ ਪ੍ਰੇਮੀ ਸੀ, ਕਿਉਂਕਿ ਮਰਨ ਉਪਰੰਤ ਅਗਰ ਤੁਸੀਂ ਦਫਨਾ ਦਿੰਦੇ ਹੋ ਤਾਂ ਵੀ ਉਹ ਬਾਡੀ ਕੰਮ ਦੀ ਨਹੀਂ, ਅਗਰ ਜਲਾ ਦਿੰਦੇ ਤਾਂ ਵੀ ਉਹ ਸਰੀਰ ਕਿਸੇ ਕੰਮ ਦਾ ਨਹੀਂ। ਤੇ ਲੇਕਿਨ ਅਗਰ
ਅੱਜ ਬਠਿੰਡਾ ਬਲਾਕ ਨੇ ਮਾਨਵਤਾ ਭਲਾਈ ਦੇ ਜੋ ਕੰਮ ਨੇ 163 ਡੇਰਾ ਸੱਚਾ ਸੌਦਾ ਵੱਲੋਂ ਜੋ ਗੱਦੀ ਨਸ਼ੀਨ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਸਾਡੇ ਸੱਚੇ ਗੁਰੂ ਦੁਆਰਾ ਜੋ ਵੀ ਇਹ ਮਾਨਵਤਾ ਭਲਾਈ ਦਾ ਕੰਮ ਚਲਾਇਆ ਗਿਆ ਹੈ, ਉਸ ਦੇ ਤਹਿਤ ਜੋ body donation ਦਾ ਇੱਕ ਮੁਹਿੰਮ ਹੈ, ਉਹਦੇ ਤਹਿਤ 111ਵਾਂ ਜਿਹੜਾ body donation ਹੈਗਾ ਉਹ ਬਠਿੰਡਾ ਦੀ ਸਾਧ ਸੰਗਤ ਵੱਲੋਂ ਅੱਜ ਕੀਤਾ ਗਿਆ। ਅਸੀਂ ਬਹੁਤ ਹੀ ਬਹੁਤ ਜ਼ਿਆਦਾ ਕਰਮਾਂ ਵਾਲੇ ਹਾਂ, ਭਾਗਾਂ ਵਾਲੇ ਹਾਂ ਜੋ ਬਠਿੰਡਾ ਦੀ ਸਾਧ ਸੰਗਤ ਮਾਨਵਤਾ ਭਲਾਈ ਦੇ ਵਿੱਚ ਤਨ ਮਨ ਧਨ ਦੀ ਦੇਹੀ ਨਾਲ ਲੱਗੀ ਹੋਈ ਹੈ। ਤਾਂ ਅਸੀਂ ਇਹੀ ਗੁਜ਼ਾਰਿਸ਼ ਕਰਾਂਗੇ ਕਿ ਇਸੇ ਤਰੀਕੇ ਨਾਲ ਸਾਰੀ ਸਾਧ ਸੰਗਤ ਸੇਵਾ ਦੇ ਵਿੱਚ ਪੂਰਾ ਜ਼ੋਰ ਲਗਾ ਕੇ ਰੱਖੇ ਜੀ। ਧੰਨ ਧੰਨ ਸਤਿਗੁਰੂ।
ਮੇਰਾ ਨਾਮ ਸੰਦੀਪ ਕੁਮਾਰ ਬੋਬੀ ਹੈ ਜੀ। ਮੈਂ ਵਾਰਡ ਨੰਬਰ 26 ਤੋਂ MC ਹਾਂ। ਅੱਜ ਬੜਾ ਵਧੀਆ ਦੇਖਣ ਨੂੰ ਮਿਲਿਆ, ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਮਾਤਾ ਤਾਰਾ ਬੰਤੀ ਉਹ ਅੱਜ ਸੁਬਾਹ ਸਰੀਰ ਆਪਦਾ ਤਿਆਗ ਗਏ। ਉਹਨਾਂ ਦੇ ਪਰਿਵਾਰ ਵੱਲੋਂ ਇਸ ਸੱਚਖੰਡੀ ਰੂਹ ਨੂੰ ਮੈਡੀਕਲ ਖੋਜਾਂ ਵਾਸਤੇ ਸਰੀਰ ਨੂੰ ਦਾਨ ਕਰਨ ਵਾਸਤੇ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਮੈਨੂੰ ਬੜੇ ਮਨ ਨੂੰ ਆਪਦੇ ਨੂੰ ਪ੍ਰਸੰਨਤਾ ਹੋਈ ਵੀ ਡੇਰਾ ਸੱਚਾ ਸੌਦਾ ਜਿਹੜੀ ਕਿ ਹੋਰ ਕੰਮਾਂ ਦੇ ਵਿੱਚ ਵੀ ਮੋਹਰੀ ਸੀਗਾ, ਇਸ ਕੰਮ ਵਾਸਤੇ ਵੀ ਉਹ ਸਰੀਰ ਦਾਨ ਕਰਨ ਵਾਸਤੇ, ਮੈਡੀਕਲ ਖੋਜਾਂ ਵਾਸਤੇ ਵੀ ਬਹੁਤ ਵੱਡੇ ਉਪਰਾਲੇ ਕਰ ਰਹੇ ਨੇ। ਮੈਨੂੰ ਅੱਜ ਮੈਂ ਉਸ ਮਾਤਾ ਦੇ ਪਰਿਵਾਰ ਨੂੰ ਸਲੂਟ ਕਰਦਾ ਵੀ ਜਿਨ੍ਹਾਂ ਨੇ ਡੇਰਾ ਸੱਚਾ ਸੌਦਾ ਦੀ ਜਿਹੜੀ ਮੁਹਿੰਮ ਹੈ ਉਹਨੂੰ ਅੱਗੇ ਵਧਾਉਂਦੇ ਹੋਏ ਆਪਦੇ ਸਰੀਰ ਨੂੰ ਦਾਨ ਦਿੱਤਾ ਕਹਿੰਦੇ।
ਤਾਂ ਵਾਕਈ ਜਿਸ ਤਰੀਕੇ ਦੇ ਨਾਲ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਦਾ ਦੇਹਾਂਤ ਹੁੰਦਾ ਹੈ, ਉਸ ਮ੍ਰਿਤ ਸਰੀਰ ਨੂੰ ਡੇਰਾ ਸ਼ਰਧਾਲੂ ਦਾਹ ਸੰਸਕਾਰ ਕਰਨ ਦੀ ਬਜਾਏ ਮੈਡੀਕਲ ਖੋਜਾਂ ਲਈ ਦਾਨ ਕਰਦੇ ਹਨ, ਜੋ ਕਿ ਮਾਨਵਤਾ ਤੇ ਬਹੁਤ ਵੱਡਾ ਪਰਉਪਕਾਰ ਹੈ। ਡੇਰਾ ਸ਼ਰਧਾਲੂਆਂ ਵੱਲੋਂ ਕੀਤੇ ਜਾ ਰਹੇ ਇਸ ਨੇਕ ਉਪਰਾਲੇ ਨੂੰ ਆਮ ਦਰਸ਼ਕ ਜੋ ਇਸ ਰਿਪੋਰਟ ਨੂੰ ਦੇਖ ਰਹੇ ਹਨ, ਕਿਵੇਂ ਦੇਖਦੇ ਹਨ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।